ਸਰ, ਅਸੀਂ ਕੋਹਲੂ ਦਾ ਤੇਲ ਆਪ ਕੋਹਲੂ ਮਤਲਬ ਸਾਡੇ ਪਿੰਡ ਲੱਗਿਆ ਹੋਇਆ। ਅਸੀਂ 20 ਲੇਡੀਜ਼ ਨੇ ਇਕੱਠੇ ਹੋ ਕੇ ਪ੍ਰੋਡਿਊਸਰ ਗਰੁੱਪ ਤਿਆਰ ਕੀਤਾ ਹੋਇਆ ਤੇ ਅਸੀਂ ਉੱਥੇ ਸਰੋਂ ਲਿਆ ਕੇ ਹਜੇ ਤਾਂ ਕੰਮ ਸਟਾਰਟ ਕਰਿਆ ਹੋਇਆ। ਪਹਿਲਾਂ ਮੁੱਲ ਲਈ ਹੋਈ ਸਰੋਂ, ਹੁਣ ਇਹ ਤੋਂ ਬਾਅਦ ਅਸੀਂ ਸਾਰੇ ਜਿੰਨੇ ਮੈਂਬਰ ਆ, ਕਿਸੇ ਨੇ ਇੱਕ ਕਨਾਲ ਲਾਈ ਹੋਈ ਆ, ਕਿਸੇ ਨੇ 10 ਮਰਲੇ ਸਰੋਂ ਲਾਈ ਹੋਈ ਆ। ਆਰਗੈਨਿਕ ਤਰੀਕੇ ਨਾਲ ਵੀ ਖੇਤੀ ਕਰਦੇ ਹਾਂ ਅਸੀਂ ਕਰਕੇ ਤੇ ਆਪਣਾ ਤੇਲ ਤਿਆਰ ਕਰਕੇ ਤੇ ਮਤਲਬ ਜਿਵੇਂ ਵੀ ਸੇਲ ਹੁੰਦੀ ਹੈ ਉਸ ਤਰ੍ਹਾਂ ਵੇਚਦੇ ਹਾਂ ਸਰ। ਪੰਜਾਬ ਸਰਕਾਰ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਆਰਮੀ ਸਰ, ਸਾਨੂੰ ਸਰਕਾਰ ਵੱਲੋਂ ਸਰ 2 ਲੱਖ ਰੁਪਈਆ ਵੀ ਪ੍ਰੋਵਾਈਡ ਕੀਤਾ ਗਿਆ ਕੰਮ ਸਟਾਰਟ ਕਰਨ ਖਾਤਰ। ਪੰਜਾਬ ਸਰਕਾਰ ਕਾ ਬਹੁਤ ਧੰਨਵਾਦ ਜੋ ਨਿੱਕੇ ਨਿੱਕੇ ਘਰਾਂ ਚੋਂ ਲੇਡੀਜ਼ ਨੂੰ ਬਾਹਰ ਲੈ ਕੇ ਆ ਰਹੇ ਆ ਤੇ ਕੰਮ ਦੇ ਰਹੇ ਆ ਉਹਨਾਂ ਨੂੰ।